ਸ਼ਹੀਦਿਆਂ ਦੀ ਕਤਾਰ ਦੇ ਵਿੱਚ ਹੋਰ ਵਾਧਾ ਹੋਇਆ ਹੈ ਔਰ ਲਗਾਤਾਰ ਹੱਕਾਂ ਲੈਣ ਵਾਸਤੇ ਹੱਕਾਂ ਨੂੰ ਮੰਗਣ ਵਾਲੇ ਲੋਕਾਂ ਨੂੰ ਹਮੇਸ਼ਾ ਇਹੋ ਜਿਹੀ ਕੁਝ ਮਿਲਦਾ ਆਇਆ ਜਦੋਂ 753 ਸ਼ਹੀਦ ਸਾਡੇ ਜਿਹੜੇ ਸੀਗੇ ਉਹ ਦਿੱਲੀ ਦੇ ਬਾਡਰਾਂ ਤੇ ਸੀਗੇ ਉਦੋਂ ਵੀ ਇਸ ਦੇਸ਼ ਦੇ ਹਾਕਮਾਂ ਦੇ ਮੂੰਹੋਂ ਕਿਸੇ ਵਿਧਾਨ ਸਭਾ ਦੇ ਵਿੱਚ ਕਿਸੇ ਲੋਕ ਸਭਾ ਦੇ ਵਿੱਚ ਇੱਕ ਵੀ ਸ਼ਬਦ ਅਫਸੋਸ ਦਾ ਨਹੀਂ ਸੀ ਨਿਕਲਿਆ ਅੱਜ ਵੀ ਅਸੀਂ ਉਮੀਦ ਇਹੀ ਕਰਦੇ ਹਾਂ ਕਿ ਸਮੇਂ ਦੇ ਹਾਕਮਾਂ ਨੂੰ ਸ਼ਾਇਦ ਕੋਈ ਫਰਕ ਨਾ ਪਿਆ ਹੋਵੇ ਤੇ ਪਰ ਦੂਸਰੇ ਪੱਖ ਤੋਂ ਅਸੀਂ ਇਹ ਵੀ ਗੱਲ ਨਾਲ ਸਾਂਝੀ ਕਰਦੇ ਹਾਂ ਕਿ ਕ੍ਰਾਂਤੀ ਦੇ ਰਾਹ ਦੇ ਉੱਤੇ ਚੱਲਣ ਦਾ ਜਿਹੜਾ ਸਭ ਤੋਂ ਪਹਿਲਾ ਪੈੰਤੜ ਹੈ ਉਹ ਇਹੀ ਆ ਕਿ ਆਪਣੇ ਆਪ ਨੂੰ ਕੁਰਬਾਨ ਕਰ ਜਾਣਾ ਸਰਕਾਰਾਂ ਵਾਸਤੇ ਮਾਮੂਲੀ ਜੀ ਗੱਲ ਹੋ ਸਕਦੀ ਆ ਪਰ ਉਸ ਪਰਿਵਾਰ ਦੇ ਲਈ ਬਹੁਤ ਵੱਡੀ ਗੱਲ ਹੋएगी ਜਿਹਦੇ ਵਾਸਤੇ ਅੱਜ ਗਿਆਨ ਸਿੰਘ ਜਿਹੜਾ ਆ ਹਮੇਸ਼ਾ ਲਈ ਚਲਾ ਗਿਆ ਜਿਹੜਾ ਉਸ ਪਰਿਵਾਰ ਦੀ ਰੋਜੀ ਰੋਟੀ ਚਲਾਉਣ ਦੇ ਵਾਸਤੇ ਆਪਣਾ ਸਮਰੱਥ ਗੁਜ਼ਾਰਾ ਕਰਦਾ ਸੀ ਉਹ ਅਜ ਜਥੇਬੰਦੀ ਦੇ ਘੁੱਲਾਂ ਦੇ ਵਿੱਚ ਇਸ ਸਰਕਾਰ ਦੇ ਤਸ਼ੱਦਦ ਨੂੰ ਨਾ ਸਹਿੰਦਿਆਂ ਹੋਇਆਂ ਇੱਥੋਂ ਗਿਆ ਆ ਅਸੀਂ ਬਿਲਕੁਲ ਸਪਸ਼ਟ ਕਰਦੇ ਹਾਂ ਕਿ ਸਰਕਾਰਾਂ ਜਿੰਨਾ ਵੀ ਅਤਿਆਚਾਰ ਆਪਣੇ ਸਿਖਰ ਦੇ ਪੱਧਰ ਤੱਕ ਕਰਨਾ ਚਾਹੁੰਦੀਆਂ ਜਥੇਬੰਦੀ ਦੀ ਜ਼ੁਜ਼ਾਰੂ ਬਰਕਤ ਤੇ ਜਥੇਬੰਦਕ ਢਾਂਚਾ ਉਹਨਾਂ ਨੂੰ ਸਹਿਣ ਵਾਸਤੇ ਬਿਲਕੁਲ ਤਿਆਰ ਬਰ ਇੱਥੇ ਆ ਬੈਠੇ ਆ ਸਾਡਾ ਮਤਲਬ ਦੇਸ਼ ਦੇ ਵਿੱਚ ਕੋਈ ਅਹਿੰਸਾ ਜਾਂ ਕੋਈ ਵੱਖਵਾਦ ਜਾਂ ਅਤਵਾਦ ਫਲਾਉਣਾ ਨਹੀਂ ਆ ਸਾਡਾ ਸ਼ਾਂਤੀ ਦੇ ਰਾਹ ਦੇ ਉੱਤੇ ਚੱਲ ਕੇ ਉਹ ਮੰਗਾ ਜਿਹੜੀਆਂ 2 ਸਾਲ ਪਹਿਲਾਂ ਵੀ ਮੰਨੀਆਂ ਗਈਆਂ ਸੀ 2012 ਚ 2018 ਚ ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਕਦੇ ਮੁੱਖ ਮੰਤਰੀ ਸੀਗੇ ਤੇ ਕਦੇ ਦੇਸ਼ ਦੇ ਪ੍ਰਧਾਨ ਮੰਤਰੀ ਹੁੰਦੇ ਆ ਲਿਖਤੀ ਤੌਰ ਤੇ ਜੋ ਕੁਝ ਕੁਝ ਹੋਇਆ ਉਹਨਾਂ ਦੇ ਉੱਤੇ ਬੈਠ ਕੇ ਗੱਲ ਕਰਨ ਵਾਸਤੇ ਅਸੀਂ ਤਾਂ ਸ਼ਾਂਤੀ ਦੇ ਰਸਤੇ ਤੇ ਚੱਲੇ ਆ ਬਾਕੀ ਸਰਕਾਰ ਦਾ ਆਪਣਾ ਕੀ ਮਨਸੂਬਾ ਆ ਇਹ ਸਰਕਾਰ ਜਿਆਦਾ ਬਿਹਤਰ ਜਾਣਦੀ ਹੈ ਜੀ ਕਾਰਨ ਕੀ ਮੰਦੋ ਮੌਤ ਦਾ ਕਾਰਨ ਕੀ ਮੰਦੋ ਕਿਸਾਨ 14 ਤਰੀਕ ਨੂੰ ਗਿਆਨ ਸਿੰਘ ਬਿਲਕੁਲ ਸਾਡੇ ਨਾਲ ਉਥੇ ਫਰੰਟ ਦੇ ਉੱਤੇ ਲਗਾਤਾਰ ਭੇੜ ਹੁੰਦਾ ਰਿਹਾ ਔਰ ਪੂਰਾ ਦਿਨ ਪੂਰਾ ਦਿਨ 6 ਵਜੇ ਤੋਂ ਲੈ ਕੇ ਰਾਤ 7:30 ਵਜੇ ਤੱਕ ਜਵਾਨਾਂ ਵੱਲੋਂ ਆਰਮੀ ਦੇ ਜਵਾਨ ਜਾਂ ਉਧਰ ਬੀਐਸਐਫ ਜਾਂ ਸੀਐਸਐਫ ਦੇ ਜਿਹੜੇ ਵੀ ਜਵਾਨ ਖੜੇ ਨੇ ਉਹਨਾਂ ਵੱਲੋਂ ਲਗਾਤਾਰ ਬੰਬਾਰ ਹੋਇਆ ਬੰਬਾਰਟ ਹੋਈ ਆ ਇਸ ਧਰਫ ਜਿੱਥੇ ਧੂਏ ਦੇ ਗੋਲਿਆਂ ਦੇ ਨਾਲ ਨਾਲ ਬਹੁਤ ਜ਼ਿਆਦਾ ਐਕਸਪਲੋਜ਼ਨ ਵੀ ਛੁੱਟਿਆ ਗਿਆ ਮੈਂ ਜਾਣਕਾਰੀ ਚ ਵਾਅਦਾ ਕਰਦਿਆਂ ਦੱਸ ਦਵਾਂ ਕਿ ਜਿਸ ਬਾਰਡਰ ਤੋਂ ਮੈਂ ਹੁਣ ਚੱਲ ਕੇ ਆਇਆ ਹਾਂ ਉੱਥੇ ਪਰ ਮਿੰਟ ਇੱਕ ਪੇਸ਼ੈਂਟ ਦੀ ਗਿਣਤੀ ਜਿਹੜੀ ਆ ਉਹ ਨੋਟ ਹੋ ਰਹੀ ਆ ਲਗਾਤਾਰ 141 ਪੇਸ਼ੈਂਟ ਸਾਡੇ ਰਾਜਪੁਰਾ ਪਟਿਆਲਾ ਦੇ ਵਿੱਚ ਰਹੇ ਨੇ ਉਹਨਾਂ ਚੋਂ 6 ਬਹੁਤ ਜ਼ਿਆਦਾ ਸੀਰੀਅਸ ਇੱਥੇ ਰਜੇਂਦਰਾ ਚ ਰੈਫਰ ਕੀਤੇ ਗਏ ਉਹਨਾਂ ਦੇ ਵਿੱਚੋਂ 3 ਪੀਜੀਆਈ ਚੰਡੀਗੜ੍ਹ ਦੇ ਵਿੱਚ ਵੀ ਨੇ ਸਾਡੀਆਂ ਲੋਕਾਂ ਦੀਆਂ ਅੱਖਾਂ ਨਿਕਲ ਗਈਆਂ ਨੇ ਬਿਲਕੁਲ ਅੱਖਾਂ ਬਾਹਰ ਆ ਗਈਆਂ ਹੱਥ ੁੱਡ ਗਏ ਨੇ ਔਰ ਪਲਾਸਟਿਕ ਦੀਆਂ ਗੋਲੀਆਂ ਦੇ ਨਾਲ ਬਹੁਤ ਸਾਰੀਆਂ ਜਿਹੜੀਆਂ ਹੈੱਡ ਇੰਜਰੀਜ਼ ਜਿਹੜੀਆਂ ਉਹ ਹੋਈਆਂ ਨੇ ਗਿਆਨ ਸਿੰਘ ਵੀ ਉਹਨਾਂ ਦੇ ਵਿੱਚੋਂ ਹੀ ਸੀਗੇ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਉੱਥੇ ਸਫੋਕੇਸ਼ਨ ਤੇ ਉਹਨਾਂ ਦਾ ਸਭ ਕੁਝ ਚੋਕ ਹੋ ਗਿਆ ਮੋਢਲੀ ਸਹਾਤਾ ਉੱਥੇ ਲੈਣ ਤੋਂ ਬਾਅਦ ਇਹਨਾਂ ਨੂੰ ਅਸੀਂ ਜਦੋਂ ਟਰਾਲੀ ਦੇ ਵਿੱਚ ਰੱਖਿਆ ਤਾਂ ਪਿਛਲੀ ਰਾਤ ਇਹਨਾਂ ਨੂੰ ਬਹੁਤ ਜ਼ਿਆਦਾ ਵੱਡੀ ਸਮੱਸਿਆ ਜਿਹੜੀ ਉਹ ਸਾਰ ਲੈਣ ਦੇ ਵਿੱਚ ਆਉਂਦੀ ਰਹੀ ਆ ਤਾਂ अर्ਲੀ ਮਾਰਨਿੰਗ ਇੱਥੇ ਅਸੀਂ ਇਹਨਾਂ ਨੂੰ ਰਜਿੰਦਰਾ ਪਟਿਆਲਾ ਦੇ ਵਿੱਚ ਲੈ ਕੇ ਆਏ ਆ ਨਾ ਚਲਦਿਆਂ ਹੋਇਆਂ ਸਭ ਕੁਝ ਬਹੁਤ ਵੱਡੇ ਤਸ਼ੱਦਦ ਗੋਲਿਆਂ ਦੀ ਮਾਰ ਧੂਏ ਨਾਲ ਚੋਕ ਹੋਏ ਗਿਆਨ ਸਿੰਘ ਜਿਹੜਿਆਂ 60 ਤੋਂ ਸਾਨੂੰ ਛੱਡ ਕੇ ਚਲੇ ਗਏ ਆ ਜੀ ਮੀਟਿੰਗ ਹੁੰਦੀ ਹੈ ਸਰਕਾਰ ਨਾਲ ਕੱਲ ਵੀ ਮੁੱਖ ਮੰਤਰੀ ਵੀ ਮੌਜੂਦ ਸੀ ਸਿੱਟਾ ਨਹੀਂ ਨਿਕਲਦਾ ਕਾਰਨ ਕੀ ਮੰਦੇ ਹੋ ਜਦੋਂ ਸਰਕਾਰਾਂ ਦੇ ਮਨਸੂਬੇ ਸਹੀ ਨਾ ਹੋਣ ਤੇ ਮੈਨੂੰ ਲੱਗਦਾ ਹੈ ਕਿ ਮੀਟਿੰਗ ਜਿਹੜੀਆਂ ਨੇ ਉਹ ਇੱਕ ਸਮੇਂ ਦੀ ਬਰਬਾਦੀ ਤੋਂ ਇਲਾਵਾ ਉਹਨਾਂ ਨੂੰ ਹੋਰ ਕੁਝ ਵੀ ਨਹੀਂ ਕਿਹਾ ਜਾ ਸਕਦਾ ਇਕਾਦੁੱਕਾ ਛੋਟੀਆਂ ਮੰਗਾਂ ਦੇ ਉੱਤੇ ਗੱਲ ਰੱਖ ਲੈਣੀ ਤਾਂ ਲੋਕਾਂ ਨੂੰ ਇੱਕ ਲਾਰੇबाज ਭਾਅ ਦੇ ਵਿੱਚ ਰੱਖ ਕੇ ਜਿਵੇਂ ਪਿਛਲੇ 75 76 ਸਾਲ ਤੋਂ ਸ਼ੋਸ਼ਣ ਹੋ ਰਿਹਾ ਉਦਾਂ ਹੀ ਅੱਗੇ ਸ਼ੋਸ਼ਣ ਕਰਨ ਦੀ ਤਜ਼ਵੀਜ਼ ਜਿਹੜੀ ਆ ਸਰਕਾਰ ਦੀ ਹਮੇਸ਼ਾ ਰਹੀ ਆ ਮੀਟਿੰਗ ਦੇ ਵਿੱਚ ਜੋ ਸਾਰਥਕ ਗੱਲ ਆ ਕਿ ਸਾਡਾ ਐਮਐਸਪੀ ਦਾ ਗਰੰਟੀ ਕਾਨੂੰਨ ਦੇ ਉੱਤੇ ਅਸੀਂ ਗੱਲ ਕਰਦੇ ਆ ਸੀ2+50 ਦਾ ਸਾਨੂੰ ਸੁਆਮੀ ਨਾਥਨ ਫੋ ਮਿਲਣਾ ਚਾਹੀਦਾ ਆ ਸਾਡਾ ਬਿਜਲੀ ਸੋਧ ਬਿੱਲ ਜਿਹੜਾ ਆ ਉਹਦੇ ਤੇ ਸਾਨੂੰ ਵਿਚਾਰਤਾ ਚਾਹੀਦੀ ਸਾਡੀ ਲਖੀਮਪੁਰ ਵਾਲੇ ਜਿਹੜਾ ਡੇ ਲਾਈਟ ਮਰਡਰ ਹੋਇਆ ਐਡਾ ਵੱਡਾ ਉਹਦਾ ਕਾਤਲ ਬੈਠਾ ਇਹਨਾਂ ਦੀ ਸਰਕਾਰ ਦੇ ਵਿੱਚ ਅਸੀਂ ਉਹਦੀ ਗੱਲ ਰੱਖਦੇ ਆ ਉਹ ਸਾਰੇ ਮੁੱਦਿਆਂ ਤੋਂ ਸਰਕਾਰ ਕੰਨੀ ਕਤਰਾ ਕੇ ਇੱਕਾ ਦੁੱਕਾ ਛੋਟੀਆਂ ਮੰਗਾ ਕੇ ਅਸੀਂ 20 ਫਸਲਾਂ ਦੇ ਕਰ ਦਿੰਨੇ ਆ ਇਸ ਤੋਂ ਇਲਾਵਾ ਕੁਝ ਨਹੀਂ ਮਿਲ ਰਿਹਾ ਤਾਂ ਹੀ ਮੀਟਿੰਗ ਕਿਸੇ ਸਿੱਟੇ ਤੇ ਨਹੀਂ ਪਹੁੰਚਦੀ ਪੇਸ਼ਾਨੀ ਸੰਘਰਸ਼ ਤੋਂ ਪਹਿਲੇ ਸਾਥੀ ਨੇ ਇੱਕ ਜਾਨ ਗਵਾਈ ਹੈ ਸਰਕਾਰਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਸਰਕਾਰਾਂ ਨੂੰ ਅਸੀਂ ਇਹ ਅਪੀਲ ਕਰਨਾ ਚਾਹੁੰਦੇ ਆ ਕਿ ਧਰਨਾ ਦੇਣਾ ਧਰਨਾ ਕਰਨਾ ਸਾਡਾ ਜਮਹੂਰੀ ਹੱਕ ਆ ਅਸੀਂ ਲੋਕਤੰਤਰ ਦੇਸ਼ ਦੇ ਵਸਨੀਕਾਂ ਦਿੱਲੀ ਸਾਡੀ ਵੀ ਆ ਦਿੱਲੀ ਕੇਵਲ ਦਿੱਲੀ ਵਾਲਿਆਂ ਦੀ ਨਹੀਂ ਤੇ ਦਿੱਲੀ ਕੇਵਲ ਪ੍ਰਧਾਨ ਮੰਤਰੀ ਸਾਹਿਬ ਦੇ ਮੰਤਰੀ ਮੰਡਲ ਦੀ ਨਹੀਂ ਹੈਗੀ ਜਿੱਥੇ ਦੇਸ਼ ਦੀ ਰਾਜਧਾਨੀ ਜਿਹੜੀ ਆ ਉਸ ਪੂਰੇ ਭਾਰਤ ਦੇ ਲੋਕਾਂ ਵਾਸਤੇ ਆ ਸਾਡੇ ਸ਼ਾਂਤੀ ਦੇ ਰਸਤੇ ਤੇ ਚੱਲ ਕੇ ਜੇਕਰ ਅਸੀਂ ਕਿਤੇ ਵੀ ਆਪਣਾ ਪੱਖ ਰੱਖਣਾ ਚਾਹੁੰਨੇ ਆ ਤੇ ਸਾਡਾ ਇਹ ਵੀ ਮੰਤਵ ਕਦੇ ਨਹੀਂ ਰਿਹਾ ਕਿ ਅਸੀਂ ਇਹ ਧਰਨਾ ਜਿਹੜਾ ਦਿੱਲੀ ਹੀ ਜਾ ਕੇ ਉਲੀਕਣਾ ਸਾਡਾ ਤਾਂ ਮਤਲਬ ਹੈ ਸਾਡੇ ਨਾਲ ਭਾਵੇਂ ਕਿਸੇ ਖੇਤ ਦੇ ਬੰਨੇ ਤੇ ਬੈਠ ਕੇ ਵੱਟ ਤੇ ਬੈਠ ਕੇ ਮਸਲਾ ਹੱਲ ਕਰ ਲੈਣ ਅਸੀਂ ਤਿਆਰ ਆ ਪਰ ਸਰਕਾਰ ਨੂੰ ਅਪੀਲ ਆ ਕਿ ਇਹਨੇ ਵੱਡਾ ਅਤਿਆਚਾਰ ਉਹਨਾਂ ਲੋਕਾਂ ਤੇ ਨਾ ਕੀਤਾ ਜਾਵੇ ਜਿਹੜੇ ਤੁਹਾਡੀ ਧਰਤੀ ਦੇ ਵਸਿੰਦੇ ਨੇ ਜਿਹੜੇ ਤੁਹਾਡੇ ਅਨਾਜਪੂਲ ਦੇ 80% ਨੂੰ ਅੱਗੇ ਲੈ ਕੇ ਚੱਲਣ ਵਾਲੇ ਲੋਕ ਨੇ ਜਿਹੜੀ ਮਜ਼ਦੂਰੀ ਦੇ ਨੀਂਦ ਦੇ ਉੱਤੇ ਭਾਰਤ ਖੜਾ ਹੈ ਉਹਨਾਂ ਲੋਕਾਂ ਦੇ ਉੱਤੇ ਐਡਾ ਵੱਡਾ ਤਸ਼ੱਦਦ ਨਾ ਕੀਤਾ ਜਾਵੇ ਗਿਆਨ ਸਿੰਘ ਦੀ ਗੱਲ ਕਰੀਏ ਕਿ ਕਿੰਨੇ ਪਰਿਵਾਰ ਮੈਂਬਰ ਹੁਣ ਕਿੰਨਾ ਰਹਿ ਗਿਆ ਤੇ ਅੱਗੇ ਕਿੰਨੇ ਪਰਿਵਾਰ ਦੇ ਇਹਨਾਂ ਮੈਂਬਰ ਗਿਆਨ ਸਿੰਘ ਆਪਣੇ ਪਰਿਵਾਰ ਦੇ ਵਿੱਚ ਇਹਨਾਂ ਦਾ ਕੋਈ ਬੱਚਾ ਨਹੀਂ ਸੀ ਬਿਨਾਂ ਘਰ ਦੀ ਮੌਤ ਹੋ ਗਈ ਤੇ ਇਹਨਾਂ ਦੀ ਵਾਈਫ ਦੀ ਪਹਿਲਾਂ ਮੌਤ ਹੋ ਚੁੱਕੀ ਆ ਤੇ ਇਹ ਆਪਣੇ ਜਿਹੜੇ ਨਾਲ ਇਹਨਾਂ ਦੇ ਪਰਿਵਾਰ ਦੇ ਦੂਸਰੇ ਭਰਾ ਦੇ ਬੱਚੇ ਨੇ ਆਪਣੇ ਭਰਾ ਦੇ ਨਾਲ ਹੀ ਉੱਥੇ ਰਹਿ ਰਹੇ ਸੀਗੇ ਔਰ ਆਪਣਾ ਛੋਟਾ ਜਿਹਾ ਖੇਤੀ ਬੜੀ ਬੜੀ ਮਜ਼ਦੂਰੀ ਵਾਲੇ ਪਰਿਵਾਰ ਚੋਂ ਗਿਆਨ ਸਿੰਘ ਸਬੰਧ ਰੱਖਦੇ ਨੇ ਉੱਥੇ ਹੀ ਗੁਜ਼ਾਰਾ ਕਰ ਰਹੇ ਸੀਗੇ ਔਰ ਪਿੰਡ ਇਹਨਾਂ ਦਾ ਚਾਚੂ ਕੇ ਠਾਣਾ ਕਮਾਨ ਜ਼ਿਲ੍ਹਾ ਗੁਰਦਾਸਪੁਰ ਦੇ ਰਹਿਣ ਵਾਲੇ ਨੇ